ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਲਈ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਮੁਹਿੰਮ ਚਲਾਈ ਗਈ ਹੈ। ਉੱਥੇ ਹੀ nabha ਵਿਖੇ ਬਲਾਕ ਸਿੱਖਿਆ ਅਫਸਰ ਜਗਜੀਤ ਸਿੰਘ ਨੋਹਰਾ ਦੀ ਅਗਵਾਈ ਦੇ ਵਿੱਚ ਨਵੀਂ ਉਡਾਰੀ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਦੇ ਵੱਲੋਂ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ ਗਿਆ। ਇਹ ਪ੍ਰੋਗਰਾਮ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਤੇ ਅਧਿਆਪਕਾਂ ਦੇ ਸਹਿਯੋਗ ਦੇ ਸਦਕਾ ਹੀ ਕਰਵਾਇਆ ਗਿਆ। ਇਸ ਪ੍ਰੋਗਰਾਮ ਦੇ ਵਿੱਚ ਸੁਖੀ ਬਾਠ, ਸੰਸਥਾਪਕ ਪੰਜਾਬ ਭਵਨ ਸਰੀ ਦੇ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਉਹਨਾਂ ਕਿਹਾ, ਪੰਜਾਬ ਦੇ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨੂੰ ਮਾਤ ਪਾ ਰਹੇ ਨੇ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹੇ ਅੱਜ ਹੀ ਸਾਰੇ ਵੱਡੇ ਅਹੁਦਿਆਂ ਤੇ ਵਿਰਾਜਮਾਨ ਨੇ।
ਅੱਜ ਅਸੀਂ ਖਟੜਾ ਫਾਰਮ ਦੇ ਵਿੱਚ ਨਵੀਂ ਉਡਾਨ ਪ੍ਰੋਗਰਾਮ ਜੋ ਰੱਖਿਆ ਹੈ, ਇਹ ਸੈਂਟਰ ਲੌਟ ਤੇ ਸੈਂਟਰ ਅੱਡਾ ਸੋਹਲੀ ਦੇ ਸਕੂਲਾਂ ਵੱਲੋਂ ਆਯੋਜਿਤ ਕੀਤਾ ਗਿਆ। ਸਾਡਾ ਮਕਸਦ ਹੈ ਕਿ ਅਸੀਂ ਜੋ ਸਾਡੇ ਬੱਚਿਆਂ 'ਚ ਯੋਗਤਾਵਾਂ ਨੇ, ਅਸੀਂ ਉਹ ਲੋਕਾਂ ਨੂੰ ਦਿਖਾਈਏ। ਇਸ ਲਈ ਅਸੀਂ ਸੋਲਾਂ ਪਿੰਡਾਂ ਦੇ ਵਿੱਚ ਘਰ ਘਰ ਅੱਜ ਦੇ ਪ੍ਰੋਗਰਾਮ ਲਈ ਵੀ ਸੱਦਾ ਦਿੱਤਾ ਤੇ ਉਹ ਤੋਂ ਬਾਅਦ ਇਹ ਸਾਰੇ ਵੱਡੀ ਗਿਣਤੀ ਜਿਹੜੇ ਮਾਪੇ ਪਤਵੰਤੇ ਇਸ ਸਾਡੇ ਸਮਾਗਮ 'ਚ ਆਏ ਆ ਤੇ ਹਰ ਸਕੂਲ ਨੇ ਸਟੇਜ ਤੋਂ ਪਰਫਾਰਮੈਂਸ ਬੱਚਿਆਂ ਨੇ ਦਿਖਾਈ ਹੈ। ਅਸੀਂ ਇਹ ਦਿਖਾਉਣਾ ਚਾਹੁੰਦੇ ਸੀ ਕਿ ਸਾਡੇ ਸਰਕਾਰੀ ਸਕੂਲ ਕਿਸੇ ਪ੍ਰਾਈਵੇਟ ਸਕੂਲ ਤੋਂ ਘੱਟ ਨਹੀਂ ਹੈਗੇ। ਇਸ ਲਈ ਲੋਕਾਂ ਨੂੰ ਅਸੀਂ ਸੱਦਾ ਦੇਣਾ ਇਸ ਤੁਹਾਡੇ ਮਾਧਿਅਮ ਰਾਹੀਂ ਵੀ ਕਿ ਸਾਡੇ ਸਰਕਾਰੀ ਸਕੂਲਾਂ 'ਚ ਬੱਚੇ ਦਾਖਲ ਕਰਾਓ। ਸਰਕਾਰ ਬਹੁਤ ਵੱਡੇ ਪੱਧਰ ਤੇ ਯਤਨ ਕਰ ਰਹੀ ਹੈ ਸਕੂਲਾਂ ਦੇ ਸੁਧਾਰ ਲਈ ਤੇ ਇਸ ਲਈ ਲੋਕਾਂ ਨੂੰ ਸਰਕਾਰੀ ਸਕੂਲਾਂ 'ਚ ਆਪਣੇ ਬੱਚੇ ਲਿਆਉਣੇ ਚਾਹੀਦੇ ਨੇ। ਤਿੰਨ ਨਰਸਰੀ ਤੋਂ ਤਿੰਨ ਸਾਲ ਦਾ ਬੱਚਾ ਜਿਹੜਾ ਅਸੀਂ ਦਾਖਲ ਕਰਨਾ ਸ਼ੁਰੂ ਕਰ ਦਿੱਤਾ ਹੈ ਤੇ ਪਲੱਸ ਟੂ ਤੱਕ ਦਾਖਲਾ ਜਿਹੜਾ ਸ਼ੁਰੂ ਹੈ। ਇਸ ਲਈ ਮਾਪਿਆਂ ਨੂੰ ਮੈਂ ਗੁਜ਼ਾਰਿਸ਼ ਕਰਦਾ ਕਿ ਆਪਣੇ ਬੱਚੇ ਸਰਕਾਰੀ ਸਕੂਲਾਂ ਵਿੱਚ ਲੈ ਕੇ ਆਓ, ਕਿਉਂ ਅਸੀਂ ਇਹ ਮਹਿਸੂਸ ਕਰਦੇ ਹੋਏ ਪ੍ਰੋਗਰਾਮ ਆਯੋਜਿਤ ਕੀਤਾ ਕਿ ਇਹ ਜਦੋਂ ਸਾਡੇ ਸਰਕਾਰੀ ਸਕੂਲ ਬਣੇ ਆ ਤਾਂ ਸਾਡੇ ਸਾਰੇ ਸਮਾਜ ਨੇ ਰਲ ਕੇ ਇਹਨਾਂ ਨੂੰ ਖੜੇ ਕਰਿਆ। ਜਿਵੇਂ ਅੱਜ ਵੀ ਜਿੰਨੇ ਸਾਡੇ ਮਹਿਮਾਨ ਆਏ, ਸੁੱਖੀ ਬਾਠ ਜੀ ਆਏ, ਕੈਨੇਡਾ 'ਚ ਵੱਡੇ ਬਿਜ਼ਨਸਮੈਨ ਨੇ, ਉਹ ਸਰਕਾਰੀ ਸਕੂਲ 'ਚ ਪੜ੍ਹ ਕੇ ਬਿਜ਼ਨਸ ਸਥਾਪਿਤ ਕੀਤਾ। ਤੁਸੀਂ ਇਹ ਰੋਡ ਤੇ ਆਏ ਹੋ, ਪ੍ਰੀਤ ਟਰੈਕਟਰ ਕੰਬਾਈਨ ਗਾਂ ਮਲਕੀਤ ਵਾਲੇ, ਸਾਰੇ ਲੋਕ ਸਰਕਾਰੀ ਸਕੂਲਾਂ 'ਚੋਂ ਪੜ੍ਹੇ ਜਿਨ੍ਹਾਂ ਨੇ ਵੱਡੇ ਵੱਡੇ ਉਦਯੋਗ ਵੀ ਖੜੇ ਕਰੇ। ਤੇ ਹੋਰ ਵੱਖ ਹਮੀਤ ਸਿੰਘ ਜੀ ਬੋਲ ਕੇ ਗਏ ਨੇ ਜਿਹੜੇ ਇੰਟਰਨੈਸ਼ਨਲ ਮਾਮਲਿਆਂ ਦੇ ਹਰ ਮਾਮਲੇ ਤੇ ਜਿਨ੍ਹਾਂ ਦੀ ਵੱਡੀ ਪਕੜ ਹੈ, ਤੇ ਇਹ ਸਾਰੇ ਲੋਕ ਸਰਕਾਰੀ ਸਕੂਲਾਂ ਦੀ ਪ੍ਰੋਡਕਸ਼ਨ ਨੇ, ਪੈਦਾ ਕੀਤਾ ਸਰਕਾਰੀ ਸਕੂਲਾਂ ਨੇ। ਤੇ ਇਸ ਲਈ ਜੇ ਅਸੀਂ ਸਮਾਜ ਚੰਗਾ ਬਣਾਉਣਾ ਚਾਹੁੰਦੇ ਹਾਂ, ਬਰਾਬਰਤਾ ਦਾ ਸਮਾਜ ਬਣਾਉਣਾ ਚਾਹੁੰਦੇ ਹਾਂ, ਤਾਂ ਉਹ ਮਾਹੌਲ ਸਰਕਾਰੀ ਸਕੂਲਾਂ ਵਿੱਚ ਹੀ ਸਿਰਜ ਕੇ ਬਣ ਸਕਦਾ। ਤੇ ਜੇ ਮੁੱਠੀ ਭਰ ਲੋਕ ਪ੍ਰਾਈਵੇਟ ਸਕੂਲਾਂ 'ਚ ਜਾਂਦੇ ਰਹਿਣਗੇ ਤੇ ਸਮਾਜ 'ਚ ਇੰਬੈਲੈਂਸ ਤਰ੍ਹਾਂ ਦੀ ਜਿਹੜੀ ਐਜੂਕੇਸ਼ਨ 'ਚ ਵੀ ਆਏਗਾ ਤੇ ਸਮਾਜ 'ਚ ਵੀ ਆਏ। ਇਸ ਲਈ ਸਮੁੱਚੇ ਸਮਾਜ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਕਿ ਆਓ ਇਸ ਸਰਕਾਰੀ ਸਕੂਲਾਂ ਨੂੰ ਹੋਰ ਵਧੀਆ ਬਣਾਈਏ ਤੇ ਆਪਣੇ ਬੱਚੇ ਲੈ ਕੇ ਆਓ। ਸਰਕਾਰ ਨੇ ਪਿਛਲੇ ਕੁਝ ਸਮੇਂ ਤੋਂ ਹੀ ਕਾਫੀ ਸਕੂਲਾਂ ਦੇ ਲਈ ਗ੍ਰਾਂਟਸ ਦਿੱਤੀਆਂ ਨੇ ਵੱਡੇ ਪੱਧਰ ਤੇ, ਤੇ ਉਹ ਸਕੂਲਾਂ ਤੇ ਲੱਗੀਆਂ ਨੇ, ਸਕੂਲਾਂ ਦੇ ਵਿੱਚ ਚੇਂਜ ਆ ਰਹੀ ਹੈ, ਨੁਹਾਰ ਬਦਲ ਰਹੀ ਹੈ, ਸਕੂਲਾਂ ਦੀ ਨਵੀਆਂ ਭਰਤੀਆਂ ਕਰੀਆਂ ਨੇ। ਤੇ ਇਹ ਇਸ ਤੋਂ ਲੱਗਦਾ ਜਿਵੇਂ ਨਾ ਪ੍ਰਾਈਵੇਟ ਸਕੂਲਾਂ 'ਚ ਵੀ ਕੀ ਰਹਿ ਗਿਆ, ਕੀ ਹੁੰਦਾ ਜਿਹੜਾ ਵੱਖਰਾ। ਸਾਡੇ ਸਕੂਲਾਂ 'ਚ projector, L E D, online study ਤੇ ਯੋਗਤਾ ਦੇ ਨਾਲ ਅਧਿਆਪਕ ਆਉਂਦੇ ਨੇ।
ਤੇ ਜਦੋਂ ਕਿ ਸਾਰਾ ਕੁਝ ਕਈ ਪ੍ਰਾਈਵੇਟ ਸਕੂਲਾਂ 'ਚ ਆਮ 'ਚ ਨਹੀਂ ਹੁੰਦਾ। ਤੇ ਸਾਡੇ ਸਕੂਲਾਂ ਦੇ ਵਿੱਚ ਸਕੂਲ ਆਫ ਐਮੀਨੈਂਸ the concept ਲਿਆਂਦਾ, ਸਕੂਲ ਆਫ ਹੈਪੀਨੈਸ the concept ਲਿਆਂਦਾ, ਜਿਹਦੇ 'ਚ ਲੱਖਾਂ ਰੁਪਈਆ ਸਕੂਲਾਂ ਤੇ ਲੱਗ ਰਿਹਾ ਹੈ ਤੇ ਆਉਣ ਵਾਲੇ ਸਮੇਂ ਤੇ ਬੱਚੇ ਦੇ ਹਰ ਪੱਖ ਨੂੰ ਡਿਵੈਲਪ ਕਰਨ ਲਈ ਇਹ ਯਤਨ ਹੋ ਰਹੇ ਨੇ ਸਰਕਾਰੀ ਪੱਧਰ ਤੇ ਵੀ।
ਅਸੀਂ ਦਾਖਲਾ ਮੁਹਿੰਮ ਦੀ ਸ਼ੁਰੂਆਤ ਨਵੀਂ ਉਡਾਰੀ ਤਹਿਤ ਕਰਨ ਆਏ ਹਾਂ, ਜਿੱਥੇ ਕਿ ਇਹ ਇਹ ਦੋਨੋਂ ਕਲਸਟਰਸ ਦੇ ਸਾਰੇ ਅਧਿਆਪਕ ਅਤੇ ਲੋਕਾਂ ਨੇ ਮਿਲ ਕੇ ਇਹ ਸਾਂਝਾ ਪ੍ਰੋਗਰਾਮ ਰੱਖਿਆ ਹੈ, ਤਾਂ ਕਿ ਅਸੀਂ ਲੋਕਾਂ ਦੇ ਵਿੱਚ ਆਪਣੀ ਨਵੀਂ ਜਿਹੜੀ ਦਾਖਲਾ ਮੁਹਿੰਮ ਹੈ ਦੋ ਹਜ਼ਾਰ ਚੌਵੀ, ਉਸ ਨੂੰ ਲੈ ਕੇ ਜਾ ਸਕੀਏ। ਜੋ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਪਿਛਲੇ ਦੋ ਸਾਲਾਂ ਦੇ ਵਿੱਚ ਅਸੀਂ ਬਦਲਾਅ ਕੀਤਾ ਹੈ, ਜੋ ਇੱਕ ਸਿੱਖਿਆ ਕ੍ਰਾਂਤੀ ਸਾਡੇ ਸਿੱਖਿਆ ਮੰਤਰੀ ਜੀ ਦੁਆਰਾ ਸਾਨੂੰ ਚਲਾਉਣ ਲਈ ਜਾਂ ਸਾਨੂੰ ਇੱਕ ਨਾਅਰਾ ਦਿੱਤਾ ਕਿ ਸਿੱਖਿਆ ਦੇ ਵਿੱਚ ਕ੍ਰਾਂਤੀ ਲੈ ਕੇ ਆਉਣੀ ਹੈ, ਉਸ ਦਾ ਇਸ ਦਾਖਲਾ ਮੁਹਿੰਮ ਦਾ ਆਗਾਜ਼ ਨੌਂ ਫਰਵਰੀ ਨੂੰ ਕੀਤਾ ਗਿਆ ਸੀ। ਉਸੇ ਲੜੀ ਤਹਿਤ ਅਸੀਂ ਤਿੰਨ ਦਿਨ ਦੀ ਵੈਨ ਜਿਹੜੀ ਹੈ ਉਹ ਸਾਰੇ ਬਲਾਕਸ ਦੇ ਵਿੱਚ ਕੱਢੀ ਸੀਗੀ, ਅਤੇ ਉਸ ਤੋਂ ਬਾਅਦ ਵੈਨ ਕੈਂਪੇਨ ਤੋਂ ਬਾਅਦ ਹੁਣ ਕਲਸਟਰ ਲੈਵਲ ਦੇ ਉੱਤੇ ਇਸ ਤਰ੍ਹਾਂ ਲੋਕਾਂ ਦੇ ਵਿੱਚ ਆਪਣਾ ਸੁਨੇਹਾ, ਆਪਣੀ ਅਪੀਲ ਲੈ ਕੇ ਜਾਂਦੇ ਹਾਂ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਨ, ਤਾਂ ਜੋ ਅਸੀਂ ਇਹ ਜੋ ਸਹੂਲਤਾਂ ਨਵੀਆਂ ਦੇ ਰਹੇ ਹਾਂ, ਇਹਨਾਂ ਦਾ ਵੱਧ ਤੋਂ ਵੱਧ ਬੱਚਿਆਂ ਨੂੰ ਫਾਇਦਾ ਹੋਵੇ ਅਤੇ ਸਾਡਾ ਆਉਣ ਵਾਲਾ ਭਵਿੱਖ ਜਿਹੜਾ ਉਹ ਹੋਰ ਵੀ ਰੋਸ਼ਨ ਹੋਵੇ।
ਜੀ ਜੀ ਬਿਲਕੁਲ, ਪੰਜਾਬ ਦੇ ਵਸਨੀਕ ਜਿਹੜੇ ਜੀ, ਉਹਨਾਂ ਨੂੰ ਤਾਂ ਮੈਂ ਤੇ ਇਹ ਬੇਨਤੀ ਕਰਦੇ ਕਿ ਆਪਾਂ ਇੱਕ ਬਰਾਬਰਤਾ ਸਮਾਜ ਸਿਰਜੀਏ। ਉੱਚੇ ਨੀਵੇਂ ਸਮਾਜ ਦਾ ਹੋਣਾ ਹੀ ਸਾਡੇ ਸਮਾਜ ਦੀ ਸਭ ਤੋਂ ਘਾਟ ਹੈ। ਅਮੀਰੀ 'ਚ ਅਮੀਰੀ ਵਧੀ ਜਾਂਦੀ ਹੈ ਤੇ ਗਰੀਬੀ 'ਚ ਗਰੀਬੀ ਵਧੀ ਜਾ ਰਹੀ ਹੈ। ਇਸ ਤਰ੍ਹਾਂ ਜਿਹੜੇ ਸਾਡੇ ਐਜੂਕੇਸ਼ਨ ਅਦਾਰੇ ਨੇ, ਉਹਨਾਂ ਦੇ ਵਿੱਚ ਬਹੁਤ ਜ਼ਰੂਰੀ ਆ ਕਿ ਇਹਨਾਂ ਸਾਰੇ ਅਦਾਰਿਆਂ ਨੂੰ ਬਰਾਬਰਤਾ ਦੇ ਹਿਸਾਬ ਤੇ ਰੱਖਿਆ ਜਾਵੇ, ਕਿ ਉਹ ਪ੍ਰਾਈਵੇਟ ਸਕੂਲਾਂ ਦੇ ਵਿੱਚ ਅਮੀਰਾਂ ਦੇ ਬੱਚੇ ਪੜ੍ਹਦੇ ਨੇ ਤੇ ਗਰੀਬਾਂ ਦੇ ਬੱਚੇ ਫਿਰ ਸਰਕਾਰੀ ਸਕੂਲ ਜੋਗੇ ਹੀ ਰਹਿ ਜਾਂਦੇ ਨੇ। ਤੇ ਮਾਂ-ਬਾਪ ਨੂੰ ਮੈਂ ਸਾਰੇ ਪੰਜਾਬ ਦੇ ਵਾਸੀਆਂ ਨੂੰ ਅਪੀਲ ਕਰਦਾ ਕਿ ਆਓ, ਵੱਧ ਤੋਂ ਵੱਧ ਆਪਣੇ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾਓ, ਜਿਹਦੇ ਨਾਲ ਮੈਂ ਗਰੰਟੀ ਕਰ ਸਕਦਾ ਕਿ ਜਿੰਨਾ ਮੈਂ ਹੁਣ ਸਕੂਲਾਂ ਵਿੱਚ ਜਾਂਦਾ, ਜੋ ਸਿੱਖਿਆ ਦਾ ਮਿਆਰ ਸਰਕਾਰੀ ਸਕੂਲਾਂ ਵਿੱਚ ਉੱਚਾ ਚੁੱਕਿਆ ਜਾ ਰਿਹਾ ਹੈ, ਆਉਣ ਵਾਲੇ ਟਾਈਮ ਦੇ ਵਿੱਚ ਮੇਰਾ ਨਹੀਂ ਖਿਆਲ ਪ੍ਰਾਈਵੇਟ ਸਕੂਲ ਤੇ ਗੌਰਮੈਂਟ ਸਕੂਲ ਦੇ ਵਿੱਚ ਕੋਈ ਬਹੁਤਾ ਅੰਤਰ ਰਹੇਗਾ। ਤੇ ਇਹ ਮੇਰੀ ਸਾਰਿਆਂ ਨੂੰ ਪੁਰਜੋਰ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਵਿੱਚ ਪੜ੍ਹਾਓ। ਬਹੁਤ ਸਾਰੀਆਂ ਮੈਂ ਉਦਾਹਰਨਾਂ ਦੇ ਸਕਦਾ, ਜਿਨ੍ਹਾਂ 'ਚ ਮੈਂ ਖੁਦ ਵੀ ਹਾਂ ਇੱਕ ਮੈਂ ਇੱਕ ਸਰਕਾਰੀ ਸਕੂਲ ਦਾ ਖੁਦ ਪੜ੍ਹਿਆ ਆ ਤੇ ਅੱਜ ਬੜੀ ਸੋਹਣੀ ਜ਼ਿੰਦਗੀ ਜੀ ਰਿਹਾ।
ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਸਰਕਾਰੀ ਸਕੂਲ 'ਚ ਪੜ੍ਹੇ ਨੇ, ਵਿਧਾਇਕ ਵੀ ਨਾਭਾ ਦੇ ਹਲਕਾ ਵਿਧਾਇਕ ਦੇਵ ਸਿੰਘ ਦੇਵ ਮਾਨ ਵੀ ਸਰਕਾਰੀ ਸਕੂਲ 'ਚ ਪੜ੍ਹੇ ਨੇ।
ਜੀ।
ਲੱਗਦਾ ਕਿ ਜਿਹੜਾ ਹੁਣ ਮੁਕਾਬਲੇ ਦਾ ਵਿੱਚ ਨਹੀਂ ਹੈਗੇ ਪ੍ਰਾਈਵੇਟ ਸਕੂਲ?
ਹਾਂ ਹਾਂ ਬਿਲਕੁਲ ਜੀ। ਨਾਲੇ ਨਾਲ ਦੀ ਨਾਲ ਸਾਨੂੰ ਇਹ ਵੀ ਮੱਦੇਨਜ਼ਰ ਰੱਖਣਾ ਚਾਹੀਦਾ ਕਿ ਜਦੋਂ ਅਸੀਂ ਸਰਕਾਰੀ ਪ੍ਰਾਈਵੇਟ ਸਕੂਲਾਂ ਵਿੱਚ ਬੱਚੇ ਪਾਉਂਦੇ ਹਾਂ ਤੇ ਸਾਡਾ ਉਹਨਾਂ ਪੰਨਾ ਵੱਡਾ ਨਹੀਂ ਹੁੰਦਾ। ਅਸੀਂ ਬਹੁਤ ਮੁਸ਼ਕਲਾਂ ਦੇ ਵਿੱਚ ਪਾ ਕੇ ਬੱਚੇ ਨੂੰ ਪ੍ਰਾਈਵੇਟ ਸਕੂਲ ਦੇ ਵਿੱਚ ਪਾਉਂਦੇ ਹਾਂ, ਜਿਹਦੇ ਨਾਲ ਸਾਡੀ ਸਾਡੇ ਆਪਣੇ ਆਪ ਦੇ ਉੱਤੇ ਬੜਾ ਇੱਕ ਬੋਝ ਬਣ ਜਾਂਦਾ ਹੈ, ਕਿਉਂਕਿ ਜਿਹੜੀ ਫਾਈਨੈਂਸ਼ੀਅਲ ਜਿਹੜੇ ਇਸ਼ੂਜ਼ ਹੁੰਦੇ ਨੇ, ਉਹ ਵੀ ਇੱਕ ਵੱਡੀ ਬਿਮਾਰੀ ਬਣ ਜਾਂਦੀ ਜੇ ਕੋਲ ਨਾ ਹੋਣ। ਸੋ ਇਸ ਕਰਕੇ ਬੱਚਿਆਂ ਨੂੰ ਜੇ ਪੜ੍ਹਨਾ, ਬੱਚੇ ਨੂੰ ਸਹੀ ਸੇਧ ਮਿਲੇ, ਮਾਂ-ਬਾਪ ਵੀ ਉਹਦਾ ਸਹਿਯੋਗ ਦੇਣ ਬੱਚੇ ਦਾ, ਤੇ ਨੈਚੁਰਲੀ ਜਿਹੜਾ ਸਕੂਲ ਸਿਸਟਮ ਹੈ ਉਹ ਤੇ ਜਿੰਨਾ ਮੈਂ ਦੇਖ ਰਿਹਾ ਬਹੁਤ ਯਤਨ ਹੋ ਰਹੇ ਨੇ ਸਰਕਾਰੀ ਸਕੂਲਾਂ ਦੇ ਵਿੱਚ, ਤੇ ਆਉਣ ਵਾਲੇ ਟਾਈਮ ਦੇ ਵਿੱਚ ਮੇਰਾ ਨਹੀਂ ਖਿਆਲ ਕੋਈ ਬਹੁਤਾ ਅੰਤਰ ਰਹੇਗਾ ਪ੍ਰਾਈਵੇਟ ਸਕੂਲ ਜਾਂ ਗੌਰਮੈਂਟ ਸਕੂਲਾਂ ਵਿੱਚ।
ਹਾਂਜੀ, ਇਹ ਬਹੁਤ ਵਧੀਆ ਪੰਜਾਬ ਸਰਕਾਰ ਨੇ ਇਹ ਪ੍ਰੋਗਰਾਮ ਉਲੀਕਿਆ। ਇਹਦੇ ਨਾਲ ਇਹ ਵੀ ਹੁਣ ਅਸੀਂ ਵੀ, ਮੇਰੇ ਬੱਚੇ ਪ੍ਰਾਈਵੇਟ ਸਕੂਲ 'ਚ ਪੜ੍ਹਦੇ ਸੀ, ਉਰੇ ਆਇਆ ਤੇ ਦੇਖਿਆ ਇਹਨਾਂ ਦੇ ਫੰਕਸ਼ਨਸ, ਫੰਕਸ਼ਨ ਬਹੁਤ ਵਧੀਆ ਜੀ, ਤੇ ਬੱਚਿਆਂ ਦਾ ਹੁਨਰ ਦੇਖ ਕੇ ਵੀ ਐਂ ਲੱਗਦਾ ਵੀ ਵਾਕਈ ਜਿਹੜੇ ਮਾਸਟਰ ਨੇ ਤੇ ਸਾਰੇ ਬਹੁਤ ਵਧੀਆ ਤਿਆਰੀਆਂ ਕਰਵਾਉਂਦੇ ਨੇ, ਤੇ ਵਧੀਆ ਉੱਚਾ ਮਿਆਰ ਹੈ ਬੱਚਿਆਂ ਦਾ ਪੜ੍ਹਾਈ ਦੇ ਵਿੱਚ ਵੀ, ਤੇ ਜਿਹੜੀ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਨੇ ਜਿਹੜੇ ਬੱਚਿਆਂ ਦੀ, ਉਹਦੇ 'ਚ ਵੀ ਦਿਖਦਾ ਵੀ ਬਹੁਤ ਸੋਹਣਾ ਪ੍ਰੋਗਰਾਮ ਕਰਿਆ। ਤੇ ਮੈਂ ਬੱਚੇ ਬੱਚਿਆਂ ਨੂੰ ਤੇ ਜਿਹੜੇ ਮਾਪੇ ਨੇ ਉਹਨਾਂ ਨੂੰ ਵੀ ਪੁੱਛਿਆ, ਉਹ ਕਹਿੰਦੇ ਸਾਡੇ ਤੋਂ ਕੋਈ ਪੈਸੇ ਨਹੀਂ ਲਏ ਇਸ ਪ੍ਰੋਗਰਾਮ ਦੇ, ਪਰ ਪ੍ਰੋਗਰਾਮ ਬਹੁਤ ਵਧੀਆ ਹੈ ਜੀ। ਲਾ ਲਓ ਤੁਸੀਂ ਤਹਿਸੀਲ ਲੈਵਲ ਦਾ ਪ੍ਰੋਗਰਾਮ ਲੱਗਦਾ ਇਹ, ਤੇ ਬੱਚਿਆਂ ਨੇ ਪਰਫਾਰਮੈਂਸ ਬਹੁਤ ਵਧੀਆ ਦਿੱਤੀ ਹੈ। ਤੇ ਮੈਨੂੰ ਤਾਂ ਇਹ ਲੱਗਦਾ ਵੀ ਆਪਾਂ ਨੂੰ ਆਪਣੇ ਬੱਚੇ ਪ੍ਰਾਈਵੇਟ ਸਕੂਲਾਂ ਤੋਂ ਹਟਾ ਕੇ ਸਰਕਾਰੀ ਸਕੂਲਾਂ 'ਚ ਪਾਉਣੇ ਚਾਹੀਦੇ ਨੇ।
ਅੱਜ ਦੇ ਪ੍ਰੋਗਰਾਮ ਤੋਂ ਫਿਰ ਤੁਸੀਂ ਕੀ ਸੇਧ ਲੈਣਾ ਚਾਹੁੰਦੇ ਹੋ ਕਿ ਆਪਣੇ ਬੱਚਿਆਂ ਨੂੰ ਵੀ ਹੁਣ ਪ੍ਰਾਈਵੇਟ 'ਚ ਹਟਾ ਕੇ ਸਰਕਾਰੀ 'ਚ ਪੜ੍ਹਾਉਣ?
ਹਾਂਜੀ, ਮੈਨੂੰ ਲੱਗਦਾ ਕਿਉਂਕਿ ਸਕੂਲਾਂ ਦੇ ਵਿੱਚ ਜਾਓ, ਕਲਾਸਰੂਮਸ ਦੇ ਵਿੱਚ ਜਾਓ, ਜਿਹੜੇ ਫੈਸਿਲਿਟੀ ਸਰਕਾਰ ਦੇ ਰਹੀ ਹੈ ਉਹ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਦੀ ਹੈ। ਤੇ ਜਿਹੜੇ ਇਹਨਾਂ ਦੇ ਟ੍ਰੇਨਿੰਗਸ ਹੁਣ ਅੱਜ ਕੱਲ੍ਹ ਸਿੰਗਾਪੁਰ ਤੋਂ ਟੀਚਰ ਪ੍ਰਿੰਸੀਪਲਸ ਗਏ ਨੇ, ਉਹ ਉਹ ਉਹਨਾਂ ਦੇ ਪ੍ਰਿੰਸੀਪਲਸ ਦੇ ਦੇਖਿਆ ਵੀ ਉਹਨਾਂ ਨੇ ਹੁਣ ਸੁਧਾਰ ਲੈ ਕੇ ਆ ਰਹੇ ਨੇ ਲੋਅਰ ਲੈਵਲ ਤੱਕ, ਸਕੂਲ ਲੈਵਲ ਤੱਕ ਵੀ ਕੀ ਕੁਝ ਹੋਣਾ ਚਾਹੀਦਾ ਬੱਚਿਆਂ ਕੋਲ ਸਹੂਲਤਾਂ। ਤੇ ਜਦ ਇੰਟਰਨੈਸ਼ਨਲ ਲੈਵਲ ਦੀ ਆਪ ਨੂੰ ਸਹੂਲਤ ਮਿਲਣ ਲੱਗ ਗਈ, ਟੀਚਰ ਪੜ੍ਹਾਉਣ ਲੱਗ ਗਏ, ਟ੍ਰੇਨਿੰਗਸ ਬਹੁਤ ਵਧੀਆ ਹੋਣ ਲੱਗ ਗਈਆਂ, ਤੇ ਮੈਨੂੰ ਲੱਗਦਾ ਵੀ ਬੱਚੇ ਆਪਣੇ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ ਉਹਨਾਂ ਦਾ ਮਿਆਰ ਬਹੁਤ ਉੱਚਾ ਹੋਊਗਾ। ਪਹਿਲਾਂ ਵੀ ਅੱਜ ਕੁਛ ਪਹਿਲਾਂ ਜਿਹੜੇ ਵੀ ਆਪਣੇ ਚੰਗੇ ਅਫਸਰ ਲੱਗੇ ਨੇ ਉਹ ਸਾਰੇ ਸਰਕਾਰੀ ਸਕੂਲਾਂ ਦੇ ਹੀ ਲੱਗੇ ਨੇ। ਪ੍ਰਾਈਵੇਟ ਸਕੂਲਾਂ ਦੇ ਵਿੱਚ ਖਰਚਾ ਬਹੁਤ ਜ਼ਿਆਦਾ ਹੈ, ਹਰ ਦੋ ਦੋ ਮਹੀਨਿਆਂ ਬਾਅਦ ਤੁਹਾਨੂੰ ਤੀਹ ਤੀਹ ਹਜ਼ਾਰ ਰੁਪਇਆ ਦਿੰਦੇ ਆ, ਤੇ ਉਹਦੇ ਉਹ ਤੋਂ ਬਾਅਦ ਵੀ ਜ਼ਿਆਦਾ ਖਰਚੇ ਕਰਵਾਉਂਦੇ ਨੇ। ਉਹ ਸਾਡੇ ਬੱਚਿਆਂ ਦੇ ਬਰਾਬਰ ਦਾ ਹੀ ਹੈ, ਬਹੁਤ ਸੋਹਣਾ ਕੰਪੀਟੀਸ਼ਨ ਦੇ ਰਹੇ ਨੇ, ਤੇ ਮੈਨੂੰ ਲੱਗਦਾ ਬਹੁਤ ਸੋਹਣਾ ਪ੍ਰੋਗਰਾਮ ਪੰਜਾਬ ਸਰਕਾਰ ਦੀ ਬਹੁਤ ਵਧੀਆ ਪਹਿਲ ਹੈ। ਐਵੇਂ ਇਕੱਠੇ ਹੋ ਕੇ ਪੈਲਸਾਂ ਦੇ ਵਿੱਚ ਫੰਕਸ਼ਨ ਹੋ ਰਹੇ ਨੇ ਜੀ। ਕਿੱਥੇ ਪਹਿਲਾਂ ਬੱਚਿਆਂ ਨੂੰ ਬੜਾ ਸਬ ਸਟੈਂਡਰਡ ਪ੍ਰੋਗਰਾਮ ਹੁੰਦੇ ਸੀਗੇ ਜੀ। ਬਹੁਤ ਸੋਹਣਾ ਸਰਕਾਰ ਮਦਦ ਕਰ ਰਹੀ ਹੈ, ਤੇ ਪੇਰੈਂਟਸ ਵੀ ਤੇ ਹੋਰ ਬਾਹਰੋਂ ਵੀ ਸੰਸਥਾਵਾਂ ਬਹੁਤ ਜ਼ਿਆਦਾ ਹੈਲਪ ਕਰ ਰਹੀਆਂ ਨੇ, ਤੇ ਬਹੁਤ ਖੁਸ਼ੀ ਦੀ ਗੱਲ ਹੈ ਵੀ ਐਵੇਂ ਹੀ ਜੇ ਆਪਣੇ ਪੰਜਾਬ ਦਾ ਨੁਹਾਰ ਬਦਲਿਆ ਜਾਵੇ ਤੇ ਬਹੁਤ ਵੱਡੀ ਗੱਲ ਹੋ ਜਾਏ।
ਮੇਰਾ ਨਾਮ ਜਸਵੀਰ ਕੌਰ ਹੈ ਜੀ। ਪ੍ਰਭਜੋਤ, ਪ੍ਰਦੀਪ ਦੋਨੋਂ ਜੁੜਵਾ ਬੱਚੇ ਨੇ ਜੀ, ਇੱਥੇ ਪੜ੍ਹਦੇ ਨੇ ਸਰਕਾਰੀ ਸਕੂਲ 'ਚ ਹੀ। ਮੈਂ ਸ਼ੁਰੂ ਤੋਂ ਹੀ ਸਰਕਾਰੀ ਸਕੂਲ 'ਚ ਲਾਏ ਹੋਏ ਨੇ। ਬਾਕੀ ਬੇਟੀਆਂ ਵੀ ਨੇ, ਉਹ ਵੀ ਸਰਕਾਰੀ ਸਕੂਲ 'ਚ ਹੀ ਪੜ੍ਹੀਆਂ ਨੇ। ਤਿੰਨ ਬੇਟੀਆਂ ਨੇ ਮੇਰੀਆਂ, ਉਹ ਵੀ ਸਰਕਾਰੀ ਸਕੂਲ 'ਚ ਹੀ ਪੜ੍ਹੀਆਂ ਨੇ ਜੀ।
ਜਿਵੇਂ ਅ, ਲੱਗਦਾ ਸੀਗਾ ਕਿ ਪ੍ਰਾਈਵੇਟ ਸਕੂਲਾਂ 'ਚ ਵੱਧ, ਹੁਣ ਸਰਕਾਰੀ ਸਕੂਲਾਂ 'ਚ ਵੀ ਉਨੀਆਂ ਫੈਸਿਲਿਟੀਆਂ ਸਾਰਾ ਪੜ੍ਹਾਈ।
ਹਾਂਜੀ, ਬਹੁਤ ਵਧੀਆ ਜੀ, ਸਹੂਲਤਾਂ ਵੀ ਬਹੁਤ ਵਧੀਆ ਨੇ, ਬਾਕੀ ਬੱਚੇ ਪੜ੍ਹਦੇ ਵੀ ਬਹੁਤ ਵਧੀਆ ਨੇ ਜੀ ਸਰਕਾਰੀ ਸਕੂਲ ਦੇ ਵਿੱਚ। ਮੈਂ ਤਾਂ ਜੀ ਬਹੁਤ ਜ਼ਿਆਦਾ ਕਹਿ ਰਹੀ ਹਾਂ ਕਿ ਸਰਕਾਰੀ ਸਕੂਲ ਦੇ ਵਿੱਚ ਹੀ ਲਾਓ ਬੱਚਿਆਂ ਨੂੰ, ਬਹੁਤ ਵਧੀਆ ਪੜ੍ਹਾਈ ਹੁੰਦੀ ਹੈ। ਬਾਕੀ ਸਹੂਲਤਾਂ ਸਾਰੀਆਂ ਨੇ ਜੀ। ਨਾਲੇ ਦੇਖੋ ਬੱਚਿਆਂ ਨੂੰ ਵਜ਼ੀਫਾ ਵੀ ਮਤਲਬ ਦਿੰਦੇ ਨੇ ਸਰਕਾਰ ਵੱਲੋਂ, ਖਾਣਾ ਵੀ ਮਤਲਬ ਬਹੁਤ ਵਧੀਆ ਮਿਲਦਾ ਬੱਚਿਆਂ ਨੂੰ।
ਮੈਂ ਪਹਿਲਾਂ ਪ੍ਰਾਈਵੇਟ ਸਕੂਲ ਵਿੱਚ ਪੜ੍ਹਦਾ ਸੀ, ਹੁਣ ਮੈਂ ਸਰਕਾਰੀ ਵਿੱਚ ਪੜ੍ਹਦਾ।
ਉੱਥੇ ਬਹੁਤ ਵਧੀਆ ਪੜ੍ਹਾਈ ਹੁੰਦੀ ਹੈ, ਗੇਮਾਂ ਦੇ ਨਾਲ ਹੋਰ ਐਕਟੀਵਿਟੀ ਨਵੀਆਂ ਹੁੰਦੀਆਂ ਨੇ। ਮੈਂ ਪਹਿਲਾਂ ਜ਼ਿਲ੍ਹੇ ਤੱਕ ਕਬੱਡੀ ਖੇਡ ਕੇ ਆਇਆ। ਨਵੀਂ ਐਕਟੀਵਿਟੀ ਹੋਰ ਉਹ ਸਾਰਾ ਕੁਛ ਹੁੰਦਾ।